ਤੁਸੀਂ ਦੇਖ ਰਹੇ DP news, ਮੈਂ ਮੋਰੇ ਭੱਟੀ। ਇਸ ਵੇਲੇ ਆਪਾਂ ਖੜ੍ਹੇ ਹਾਂ ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਜੀ, ਜਿੱਥੇ ਅੱਜ ਇੱਕ ਨਗਰ ਕੀਰਤਨ ਸਜਾਇਆ ਰਿਹਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਜਿਹੜਾ ਉਸ ਨੂੰ ਸਮਰਪਿਤ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੇ ਨਗਰ ਕੀਰਤਨ ਦੀਆਂ ਝਲਕੀਆਂ।
ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਇ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਮਰਿਆਦਾ ਇਹ ਹੈ ਕਿ ਜੇ ਇਹਨਾਂ ਨੂੰ ਆਖੀਏ ਤੇ ਇਹਨਾਂ ਨੂੰ ਤਾਪ ਚੜ੍ਹਦਾ।
ਪਤਾ ਨਹੀਂ ਕਿਹੜੀ ਗੱਲ ਸਮਝਾਉਣੀ, ਮਰਿਆਦਾ ਇਹ ਹੁੰਦੀ ਹੈ। ਆਖੀਏ ਤੇ ਇਹਨਾਂ ਨੂੰ ਕਹਿੰਦਾ।
ਨਾਨਕ ਸਭ ਤੇ ਵੱਡਾ, ਸਤਿਗੁਰੂ ਨਾਨਕ ਸਭ ਤੇ ਵੱਡਾ, ਸਤਿਗੁਰੂ ਨਾਨਕ। ਜਿਨ ਕਲ ਰਾਖੀ ਮੇਰੀ, ਮੇਰੀ ਬੰਦਨਾ ਬਾਬੇ ਨਾਨਕ, ਮੇਰੀ ਬੰਦਨਾ ਬਾਬੇ ਨਾਨਕ। ਹੱਥ ਜੋੜ ਕੇ ਤੇ ਸੀਸ ਨਿਵਾ ਕੇ, ਮੇਰੀ ਬੰਦਨਾ ਬਾਜਾਂ ਵਾਲੇ।
ਚਰਨਾਂ ਦੀ ਪ੍ਰੀਤੀ, ਨੇਮ ਵਿੱਚ ਵਾਧਾ, ਬਰਕਤਾਂ ਤੇ ਪਰਿਵਾਰ ਕਾਰੋਬਾਰ ਨੂੰ ਚੜ੍ਹਦੀ ਕਲਾ 'ਚ ਰੱਖਣਾ। ਬਾਬੇ ਜੀ ਸਵਾਲ ਆਪਣੀ ਮਿਹਰ ਕਰ, ਜੀ ਬਿਰਥਾ ਹੋਏ ਤਾਂ ਗੁਰ ਅਰਦਾਸ ਕਰ।
ਉਹ ਫੜ ਫੜ ਕੇ ਪਰਾਂ ਪਰਾਂ ਹੋਈ ਜਾਓ।
ਰੋਕ ਰਿਹਾ ਇੱਕ ਮਿੰਟ।
ਇੱਕ ਮਿੰਟ ਭੱਟੀ ਸਾਹਿਬ, ਇੱਕ ਮਿੰਟ।
ਕਿੰਨਾ, ਕਿੰਨਾ, ਕਿੰਨਾ?
ਸਾਹਿਬ ਫੜਾ ਮੈਨੂੰ।
ਚਲੋ।
ਡੇਰਾ ਬਾਬਾ ਨਾਨਕ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਨਗਰ ਡੇਰਾ ਬਾਬਾ ਨਾਨਕ ਦੀ ਸੰਗਤ ਦੇ ਸਹਿਯੋਗ ਦੇ ਨਾਲ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਦੇ ਲਈ ਅੱਜ ਵਿਸ਼ਾਲ ਨਗਰ ਕੀਰਤਨ ਜਿਹੜਾ ਵਾ ਉਹ ਰਵਾਨਾ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਮੈਂ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦੇਣਾ ਤੇ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਹੇ ਸੱਚੇ ਪਿਤਾ ਵਾਹਿਗੁਰੂ, ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਪੰਜਾਬ ਤੇ ਪੰਜਾਬ ਦੇ ਸਾਰੇ ਜਿਹੜੀ ਨੌਜਵਾਨੀ ਆ ਉਚੇਚੇ ਤੌਰ ਤੇ ਉੱਤੇ ਮਿਹਰ ਭਰਿਆ ਹੱਥ ਰੱਖਿਓ ਤੇ ਸਾਨੂੰ ਉਹ ਜਿਹੜੀ ਸਿੱਖਿਆ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਰਬੰਸ ਵਾਰ ਕੇ ਤੇ ਜਿਹੜਾ ਸਾਨੂੰ ਸਿੱਖੀ ਦਾ ਮਾਰਗ ਦੇ ਕੇ ਗਏ ਨੇ, ਉਸ ਤੇ ਚੱਲਣ ਦਾ ਬਲ ਬਖਸ਼ੀਂ। ਮੈਂ ਇੱਕ ਵਾਰੀ ਫਿਰ ਉਸ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚੇ ਪਿਤਾ ਵਾਹਿਗੁਰੂ, ਸਾਰਿਆਂ ਤੇ ਮਿਹਰ ਭਰਿਆ ਰੱਖੀਂ, ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਪਿਆਰ, ਭਾਈਚਾਰਾ, ਏਕਤਾ, ਇਤਫਾਕ ਤੇ ਕਾਰੋਬਾਰਾਂ ਦੇ ਵਿੱਚ ਵਾਧਾ ਕਰੀਂ ਤੇ ਸਾਡੇ ਨਗਰ ਤੇ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖੇ, ਸੁੱਖ ਸ਼ਾਂਤੀ ਵਰਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।